ਜੇਕਰ ਸਿਹਤ ਨਹੀਂ ਬਣਦੀ, ਸਰੀਰ ਪਤਲਾ ਹੈਗਾ ਆ, ਉਮਰ ਤੁਹਾਡੀ ਸੋਲਾਂ ਸਤਾਰਾਂ ਸਾਲ ਜਾਂ ਪੰਦਰਾਂ ਸਾਲ ਬੱਚੇ ਦੀ ਹੋ ਚੁੱਕੀ ਹੈਗੀ ਹੈ ਤੇ ਬੱਚਾ ਅਜੇ ਵੀ ਪਤਲਾ ਹੈਗਾ ਜਾਂ ਤੁਸੀਂ ਵੀ ਪਤਲੇ ਹੈਗੇ ਹੋ ਉਮਰ ਦੇ ਹਿਸਾਬ ਦੇ ਨਾਲ, ਤਾਂ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਘਰੇਲੂ ਦੱਸਾਂਗਾ ਜਿਹਦਾ ਇਸਤੇਮਾਲ ਕਰਨ ਦੇ ਨਾਲ ਤੁਹਾਡੀ ਜਿਹੜੀ ਹੈਗੀ ਹੈ ਸਿਹਤ ਬਣਨੀ ਸ਼ੁਰੂ ਹੋ ਜਾਵੇਗੀ। ਕਿਉਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇਖਣ ਨੂੰ ਮਿਲਦੇ ਹੁੰਦੇ ਆ, ਨੌਜਵਾਨ ਮੁੰਡੇ ਵੀ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਪਤਲੇ ਹੁੰਦੇ ਨੇ, ਸਰੀਰ ਉਹਨਾਂ ਦਾ ਵੱਧ ਚੁੱਕਾ ਹੁੰਦਾ, ਗਰੋਥ ਕਰ ਚੁੱਕਾ ਹੁੰਦਾ, ਹਾਈਟ ਪੂਰੀ ਹੋ ਚੁੱਕੀ ਹੁੰਦੀ ਹੈ, ਲੇਕਿਨ ਉਹਨਾਂ ਦੀ ਉਮਰ ਦੇ ਹਿਸਾਬ ਦੇ ਨਾਲ ਸਰੀਰ ਭਰਦਾ ਨਹੀਂ ਗਾ, ਜਿਸ ਤੋਂ ਬਾਅਦ ਉਹ ਆਪਣੇ ਆਪ ਨੂੰ ਪਤਲਾ ਮਹਿਸੂਸ ਕਰਦੇ ਹੈਗੇ ਨੇ ਕਿ ਕਈ ਵਾਰੀ ਤਾਂ ਕਈਆਂ ਦੀ ਨਿਗਾਹ ਦੇ ਵਿੱਚ ਸ਼ਰਮਨਾਕ ਜਿਹੜੀ ਹੈਗੀ ਆ ਉਹ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਹੈਗੀਆਂ, ਲੋਕੀ ਟਿੱਚਰਾਂ ਕਰਨ ਤੋਂ ਬਾਜ ਨਹੀਂ ਆਉਂਦੇ ਹੈਗੇ। ਇਸ ਕਰਕੇ ਉਹਨਾਂ ਲੋਕਾਂ ਲਈ, ਉਹਨਾਂ ਮੁੰਡਿਆਂ ਲਈ ਇੱਕ ਵਧੀਆ ਨੁਸਖਾ ਦੱਸਣ ਲੱਗਾ ਗਾ ਆ, ਜਿਹੜੇ ਇਸ ਨੁਸਖੇ ਨੂੰ ਇਸਤੇਮਾਲ ਕਰਨ ਤੋਂ ਬਾਅਦ ਤੁਸੀਂ ਸਿਰਫ ਫਾਇਦਾ ਹੀ ਲੈ ਸਕੋਗੇ, ਨੁਕਸਾਨ ਇਹਦਾ ਕੋਈ ਨਹੀਂ ਹੈਗਾ। ਕਰਨਾ ਤੁਸੀਂ ਕੀ ਹੈਗਾ ਆ, ਜੌਂ ਦਾ ਦਲੀਆ ਖਾਣਾ ਹੈਗਾ, ਲੇਕਿਨ ਸ਼ਰਤ ਇਹ ਹੈਗੀ ਆ ਤੇ ਗਾਂ ਦੇ ਦੁੱਧ ਦਾ ਜੌਂ ਦਾ ਦਲੀਆ ਹੋਣਾ ਚਾਹੀਦਾ ਹੈਗਾ ਆ, ਜਿਹਦੇ ਨਾਲ ਤੁਹਾਡਾ ਸਰੀਰ ਹੌਲੀ ਹੌਲੀ ਭਰਨਾ ਸ਼ੁਰੂ ਹੋ ਜਾਏਗਾ, ਸਰੀਰ ਉੱਤੇ ਵੇਟ ਚੜ੍ਹਨਾ ਸ਼ੁਰੂ ਹੋ ਜਾਵੇਗਾ, ਮਤਲਬ ਇੰਨੀ ਤਾਕਤ ਵੀ ਸਰੀਰ ਦੇ ਵਿੱਚ ਆਵੇਗੀ ਔਰ ਨਾਲ ਦੇ ਨਾਲ ਤੁਹਾਡੀ ਜਿਹੜੀ ਹੈਗੀ ਫੈਟ ਥੋੜ੍ਹੀ ਉਹ ਬਣਨੀ ਸ਼ੁਰੂ ਹੋ ਜਾਵੇਗੀ। ਫਿਰ ਇੱਕ ਵਾਰੀ ਰਿਪੀਟ ਕਰ ਦਿੰਦਾ ਹੈਗਾ ਆ, ਜੌਂ ਦਾ ਦਲੀਆ ਗਾਂ ਦੇ ਦੁੱਧ ਵਿੱਚ ਬਣਾ ਕੇ ਤਕਰੀਬਨ ਰੋਜ਼ਾਨਾ ਹੀ ਇੱਕ ਕੌਲੀ ਜਾਂ ਅੱਧੀ ਕੌਲੀ ਜ਼ਰੂਰ ਖਾਣਾ ਹੈਗਾ ਆ। ਜੇ ਤੁਸੀਂ ਹੋਰ ਵੀ ਵਧੀਆ ਛੇਤੀ ਜਿਹੜੇ ਕਿ ਆਪਣਾ weight ਵਧਾਉਣਾ ਚਾਹੁੰਦੇ ਹੋ, ਰੋਜ਼ ਰੋਜ਼ਾਨਾ ਦੀ ਤਰ੍ਹਾਂ ਕੇਲੇ ਜਿਹੜੇ ਹੈਗੇ ਆ, ਇੱਕ ਕੇਲਾ ਦਹੀਂ ਦੇ ਵਿੱਚ ਖਾ ਕੇ ਪਾ ਕੇ ਉਹਨੂੰ ਜ਼ਰੂਰ ਖਾਇਆ ਕਰੋ। ਇਹਨੂੰ ਆਪਣੀ ਰੂਟੀਨ ਜ਼ਰੂਰ ਬਣਾ ਲਓ। ਔਰ ਨਾਲ ਦੇ ਨਾਲ ਥੋੜ੍ਹੀਆਂ ਡੰਡ ਬੈਠਕਾਂ ਵੀ ਦਸ ਤੋਂ ਪੰਦਰਾਂ ਰੋਜ਼ਾਨਾ ਤਰ੍ਹਾਂ ਮਾਰਿਆ ਕਰੋ। ਉਹਨਾਂ ਇਹ ਹੋਏਗਾ ਕਿ ਜਦੋਂ ਤੁਸੀਂ ਡੰਡ ਬੈਠਕਾਂ ਕਰੋਗੇ ਤੇ ਤੁਹਾਡੀ ਸਿਹਤ ਵਿੱਚ ਜਿਹੜਾ ਹੈਗਾ ਆ ਉਹ ਤਾਕਤ ਆਉਣੀ ਸ਼ੁਰੂ ਹੋ ਜਾਏਗੀ।
ਜਦੋਂ ਤੁਸੀਂ ਹਲਕਾ ਹਲਕਾ
ਜਿੰਮ ਲਗਾਉਣਾ ਸ਼ੁਰੂ ਕਰੋਗੇ ਤੁਹਾਡੇ ਸਰੀਰ ਜਿਹੜੇ ਸੈੱਲ ਹੈਗੇ ਉਹ ਵਰਕ ਕਰਨਾ ਸ਼ੁਰੂ ਕਰ ਦੇਣਗੇ, ਮਤਲਬ ਕਿ ਜ਼ਿਆਦਾ ਭੁੱਖ ਵੱਧ ਜਾਏਗੀ ਉਹਨਾਂ, ਕਿਉਂਕਿ ਉਹਨਾਂ ਨੂੰ ਕੰਮ ਜ਼ਿਆਦਾ ਕਰਨਾ ਪਏਗਾ, ਫਿਰ ਅਚਾਨਕ ਤੁਹਾਡੀ ਉਹਨਾਂ ਭੁੱਖ ਵੀ ਵਧੇਗੀ। ਤੇ ਗਾਂ ਦਾ ਜਿਹੜਾ ਜੌਂ ਦਾ ਜਿਹੜਾ ਦਲੀਆ ਤੁਸੀਂ ਉਹ ਦੁੱਧ ਆ ਉਹ ਤੇ ਖਾਣਾ ਹੀ ਖਾਣਾ ਹੈਗਾ ਆ, ਦਹੀਂ ਦੇ ਨਾਲ ਕੇਲੇ ਵੀ ਤੁਸੀਂ ਖਾਣੇ ਹੀ ਖਾਣੇ ਹੈਗੇ, ਨਾਲ ਨਾਲ ਤੁਹਾਡੀ ਰੋਟੀ ਖਾਣ ਦੀ ਜਿਹੜੀ ਹੈਗੀ ਆ ਉਹ ਭੁੱਖ ਵੀ ਥੋੜ੍ਹੀ ਵਧਣੀ ਸ਼ੁਰੂ ਹੋ ਜਾਏਗੀ, ਜਿਸ ਤੋਂ ਬਾਅਦ ਤੁਹਾਡੀ ਜਿਹੜੀ ਸਿਹਤ ਜਿਹੜੀ ਉਹ ਬਣਨੀ ਸ਼ੁਰੂ ਹੋ ਜਾਵੇਗੀ। ਇਹ ਤਰੀਕਾ ਜ਼ਰੂਰ ਅਜ਼ਮਾ ਕੇ ਵੇਖਿਓ ਔਰ ਪਰਹੇਜ਼ ਜ਼ਰੂਰ ਕਰਿਓ। ਪਰਹੇਜ਼ ਇਹ ਹੋਏਗਾ, ਖੱਟੀਆਂ ਤਲੀਆਂ ਚੀਜ਼ਾਂ ਨੂੰ ਬਿਲਕੁਲ ਬੰਦ ਰੱਖਣਾ ਹੈਗਾ ਆ, ਖਾਸ ਤੌਰ 'ਤੇ ਜਿਹੜਾ ਹੈਗਾ ਨੂਡਲ, ਬਰਗਰ, ਸਪਰਿੰਗ ਰੋਲ ਵਗੈਰਾ ਕਿਸੇ ਚੀਜ਼ ਦਾ ਨਸ਼ਾ ਉਹ ਨਹੀਂ ਕਰਨਾ ਹੈਗਾ। ਜੇ ਤੁਸੀਂ ਕਰਦੇ ਹੋ ਤਾਂ ਉਹਨੂੰ ਬਿਲਕੁਲ ਬੰਦ ਰੱਖਣਾ ਪੈਣਾ ਹੈਗਾ ਆ। ਔਰ ਨਾਲ ਦੇ ਨਾਲ ਜਦੋਂ ਤੁਸੀਂ ਇਹ ਤਰੀਕੇ ਅਜਮਾਉਣੇ ਆ ਤੇ ਥੋੜ੍ਹਾ ਰੂਟੀਨ ਦੇ ਨਾਲ ਅਜਮਾਉਣੇ ਹੈਗੇ ਆ, ਰੋਜ਼ਾਨਾ ਹੀ ਇਹ ਕੰਮ ਕਰਨਾ ਪੈਣਾ ਹੈਗਾ। ਕਈ ਵਾਰੀ ਹੋ ਜਾਂਦਾ ਬੰਦਾ ਦਸ ਦਿਨ ਖਾ ਕੇ ਮੁੜ ਕੇ ਇਹਨੂੰ ਛੱਡ ਦਿੰਦਾ ਹੈ ਤੇ ਕਹਿੰਦਾ ਮੇਰਾ ਕੋਈ ਖਾਸ ਫਰਕ ਨਹੀਂ ਪਿਆ ਜਾਂ ਮੈਨੂੰ ਫਰਕ ਨਹੀਂ ਪਿਆ, ਕਿਉਂਕਿ ਇਹ ਚੀਜ਼ ਹੈਗੀ ਹੈ ਕਿ ਘਰੇਲੂ ਚੀਜ਼ ਹੈਗੀ ਆ, ਬਹੁਤ ਪੁਰਾਣੇ ਬਜ਼ੁਰਗਾਂ ਨੇ ਵੀ ਦੱਸਦੇ ਆਏ ਨੇ ਔਰ ਅਸੀਂ ਲੋਕ ਵਰਤਦੇ ਵੀ ਆਏ ਨੇ। ਅਕਸਰ ਸਾਡੇ ਬਜ਼ੁਰਗ ਜਿਹੜੇ ਕਹਿੰਦੇ ਆਏ ਨੇ ਕਿ ਦਲੀਏ ਦੇ ਨਾਲ ਜਿਹੜੀ ਹੈਗੀ ਸਿਹਤ ਬਣ ਜਾਂਦੀ ਹੈਗੀ ਹੈ, ਲੇਕਿਨ ਜੌਂ ਦੇ ਦਲੀਏ ਦੇ ਨਾਲ ਜੇ ਕਿਤੇ ਗਾਂ ਦੇ ਦੁੱਧ ਵਿੱਚ ਬਣਿਆ ਹੋਵੇ ਤਾਂ ਬੜੀ ਛੇਤੀ ਸਰੀਰ ਦੇ ਵਿੱਚ ਫੈਟ ਵਧਣੀ ਸ਼ੁਰੂ ਹੋ ਜਾਂਦੀ ਹੈ, ਤਾਕਤ ਵੀ ਬਣਨੀ ਸ਼ੁਰੂ ਹੋ ਜਾਂਦੀ ਹੈ ਔਰ ਜੋ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਸਰੀਰ ਥੋੜ੍ਹਾ ਭਰ ਜਾਵੇ ਤਾਂ ਭਰਨਾ ਵੀ ਉਹ ਸ਼ੁਰੂ ਹੋ ਜਾਵੇਗਾ। ਨਾਲ ਦੇ ਨਾਲ ਕੇਲਾ ਵੀ ਜ਼ਰੂਰ ਖਾਇਆ ਕਰੋ, ਦਹੀਂ ਵਿੱਚ ਇੱਕ ਅੱਧਾ ਕੇਲਾ ਜ਼ਰੂਰ ਖਾਇਆ ਕਰੋ। ਤੁਸੀਂ ਉਸ ਤਰ੍ਹਾਂ ਵੀ ਖਾ ਸਕਦੇ ਹੈਗੇ ਹੋ, ਉਹਨਾਂ ਤੁਹਾਡੀ ਜਿਹੜੀ ਸਮੱਸਿਆ ਜਿਹੜੀ ਹੈਗੀ ਹੈ ਪਤਲੇਪਨ ਦੀ ਉਹ ਜਿਹੜੀ ਉਹ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਔਰ ਚੈਨਲ ਸਾਡੇ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ। ਬਣੇ ਰਹੋ Sanjha Punjab TV.
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।